ਪਹਿਲਾਂ ਤੇ ਅੱਜ ਮੈਂ ਗੁਰਦਾਸਪੁਰ ਵਾਸੀਆਂ ਨੂੰ ਬਹੁਤ ਬਤਾਇਆ ਦਿੰਨਾ ਕਿ ਸਾਡੇ ਜਿਹੜਾ ਕਿ 10 ਸਾਲ ਤੋਂ ਸਾਡਾ ਹਸਪਤਾਲ ਇਹ ਬੰਨ ਸੀਗਾ ਸ਼ਾਇਦ ਇੱਥੇ ਮੈਂ ਹੀ 20 ਸਾਲ ਜੌਬ ਕੀਤੀ ਸੀ ਇੱਥੇ ਗੱਲ ਨਾਲ 20 ਸਾਲ ਤੇ ਇਹ ਪਿਛਲੇ 10 ਸਾਲ ਹਸਪਤਾਲ ਬੰਨ ਸੀਗਾ ਸਾਡੇ ਚੇਅਰਮੈਨ ਸਾਹਿਬ ਸਾਡੇ ਜਿਹੜੇ ਹੱਥ ਹਲਕੇ ਦੇ ਜੀ ਡੀ ਡੀ ਨੇ ਉਹਨਾਂ ਦੀ ਇੱਕ ਅਤਕ ਮਿਹਨਤ ਅੱਤਕਾਏ ਅੱਜ ਹਸਪਤਾਲ ਜਿਹੜਾ ਸਾਡਾ ਹਸਪਤਾਲ ਇੱਕ ਸਾਲ ਤੋਂ ਬੰਨ ਸਟਾਰਟ ਸੀਗਾ ਪਰ ਪ੍ਰੈਸ਼ਨ ਥੀਟਰ ਜਿਹੜਾ ਜਿਹੜਾ ਕਿ ਮੇਨ ਸੀਗਾ ਹਸਪਤਾਲ ਦੀ ਜਿਹੜੀ ਸਾਡੀ ਸੀਗੀ ਮੰਗ ਸੀ ਕਿ ਸ਼ਹਿਰ ਦੀ ਮੰਗ ਸੀਵਾ ਸ਼ੁਰੂ ਹੋ ਗਈ ਹੈ ਅੱਜ ਸਾਡੇ ਸਾਡੇ ਅਰਬਨ ਸੀਐਸਸੀ ਵਿਖੇ ਪਹਿਲਾ ਮੇਜਰ ਆਪਰੇਸ਼ਨ ਅੱਜ ਸ਼ੁਰੂ ਹੋਇਆ ਹੈ ਸਫਾ ਕਰਕੇ ਇਹ ਸਾਰਾ ਸਾਡੇ ਚੇਅਰਮੈਨ ਸਾਡੀ ਮਿੰਨ ਸਦਕਾ ਨਾਲ ਅੱਜ ਸਾਡੀ ਕਿਸਮਤ ਦੇ ਚੇਅਰਮੈਨ ਸੀ ਹੈਲਥਸ ਕਾਰਪੋਰੇਸ਼ਨ ਦੇ ਹਰ ਤਰ੍ਹਾਂ ਦਾ ਇਕੁਪਮੈਂਟ ਇਨਸਟਰੂਮੈਂਟ ਪੂਰਾ ਪ੍ਰੋਪਰ ਮੋਡੂਲਰ ਥੀਏਟਰ ਸਾਡਾ ਵੈਲ ਟੂ ਥੀਏਟਰ ਸਾਡਾ ਆ ਸਟਾਰਟ ਤਿਆਰ ਹੋ ਗਿਆ ਸਾਡਾ ਹਰ ਤਰ੍ਹਾਂ ਦੀ ਚੀਜ਼ ਪੇਸ਼ੇ ਨੂੰ ਕਿਤੇ ਵੀ ਸਾਨੂੰ ਕਿਤੇ ਸ਼ਹਿਰ ਵਸੇ ਇੱਧਰੋਂ ਜਾਣ ਦੀ ਲੋੜ ਨਹੀਂ ਹੈ ਸਾਡੇ ਕੋਲ ਪੂਰੀ ਟੀਮ ਹੈ ਸਾਡੇ ਕੋਲ ਨਸੀਹੀਦਿਆ ਡਾਕਟਰ ਜਨ ਸਰਜਨ ਨੇ साढ़े गाने कॉलेज हर तरह टीम हर स्टाफ पूरा हो गया तरह कोई प्रॉब्लम नहीं आएगी अंत शहर दोबारा एक बार मैं एक कर दाँगी किसी तरह का कोई सर्जरी कोई ट्रीटमेंट कुछ करना हम प्रॉपर सारे हर तरह फैलिटी शुरू होगी सारी प्रॉपर ट्वेंटी फोर है इनडोर एमरजेंसी हर तरह की मेडिसन फ्री मैड मिलेगी हर तरह लैब फैसिलिटी थिएटर फैसिलिटी और ट्वेंटी फोर है लेबर हर हर इतने हर हॉस्पिटल मिलेगा चौबीस घंटे स्टाफ इतना रहेगा एमरजेंसी स्टाफ रहेगा प्रोपर जिसमें पहला हॉस्पिटल चल रहा दस साल पहलना चल रहा ਇਕੋ ਫੈਸਲਣੇ ਸ਼ਹਿਰ ਨੂੰ ਬਹੁਤ ਬਹੁਤ ਵਧਾਈ। ਅ ਸਭ ਤੋਂ ਪਹਿਲੇ ਤੇ ਮੈਂ ਆਪਣੇ ਐਸਐਮਓ ਸਰ ਤੇ ਚੇਅਰਮੈਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਇੱਥੇ ਅੱਜ ਇੱਕ ਅਸੀਂ ਪਹਿਲੀ ਸਰਜਰੀ ਸਟਾਰਟ ਕੀਤੀ ਹੈ। ਇੱਕ ਬੱਚੀ ਦਾ ਜਨਮ ਹੋਇਆ ਸੀਜ਼ੀਅਨ ਡਿਲੀਵਰੀ ਨਾਲ। ਇੱਥੇ ਸਾਨੂੰ ਅ ਆਪਰੇਟ ਕਰਨ 'ਚ ਕੋਈ ਦਿੱਕਤ ਨਹੀਂ ਆਈ ਕਿਉਂਕਿ ਐਸਐਮਓ ਸਰ ਤੇ ਚੇਅਰਮੈਨ ਸਾਹਿਬ ਦੇ ਐਫਰਟ ਨਾਲ ਵੈਲ ਇਕুইਪਡ ਥੀਏਟਰ ਸਾਨੂੰ ਮਿਲਿਆ ਜਿੱਤੇ ਕਿ ਸਾਰਾ ਸਮਾਨ ਅਵੇਲੇਬਲ ਸੀ ਤਾਂ ਸਾਨੂੰ ਆਪਰੇਟ ਕਰਨ ਚ ਕੋਈ ਦਿੱਕਤ ਨਹੀਂ ਆਈ ਔਰ ਕੇਸ ہمارا ਸਕਸੈਸਫੁਲ ਹੋਇਆ ਥੈਂਕ ਯੂ ਜਿਨੇ ਵੀ ਪਹਿਲਾਂ ਜਿੱਦਾਂ ਜੀਨੋ ਗਬੜੀ ਹਸਪਤਾਲ ਨੂੰ ਲਈਏ ਸਾਰੇ ਆਪਰੇਸ਼ਨ ਇੱਥੇ ਹੋ ਗਏ ਹਾਂਜੀ ਹਾਂਜੀ ਐਸਐਮਓ ਸਰ ਦੀ ਮਤਲਬ ਨਿਗਰਾਨੀ ਹੈ ਜਿਹੜਾ ਵੀ ਇੱਥੇ ਓਟੀ ਦਾ ਇਕਵਿਪਮੈਂਟ ਅਵੇਲੇਬਲ ਹੋਇਆ ਉਹ ਸਾਰੇ ਹੀ ਕੇਸਸ ਇੱਥੇ ਕੀਤੇ ਜਾ ਸਕਦੇ ਆ ਮੇਜਰ ਸਰਜਰੀ ਜਾਂ ਜਨਰਲ ਸਰਜਰੀ ਜਿਹੜੀ ਜਿਵੇਂ ਵੀ ਕਹੀਏ ਕਿ ਸਟ੍ਰੈਕਟ ਮੀ ਗਾਲ ਬਲੇਡਰ ਜੋ ਵੀ ਕੇਸ ਹੈਗੇ ਆ ਇੱਥੇ ਕਰਨ ਦੀ ਪੂਰੀ ਮਤਲਬ ਤਿਆਰੀ ਹੈ ਦੋਨੋਂ ਠੀਕ ਨੇ ਜੀ ਹਾਂਜੀ ਮਾਂ ਤੇ ਬੱਚਾ ਦੋਨੋਂ ਸਵਸਥ ਹੈਗੇ ਅਜਾਪਾ ਗੁਰਦਾਸਪੁਰ ਦੇ ਪੁਰਾਣੇ ਹਸਪੀਟਲ ਜਿਹਨੂੰ ਹੁਣ ਆਪਾਂ ਮਾਨ ਨਾਲ ਅਰਬਨ ਕਮਿਊਨਿਟੀ ਹੈਲਥ ਸੈਂਟਰ ਕਹਿੰਦੇ ਆ ਉੱਥੇ ਖੜੇ ਆ ਔਰ ਮੈਨੂੰ ਅੱਜ ਗੁਰਦਾਸਪੁਰ ਵਾਸੀਆਂ ਨਾਲ ਇਹ ਗੱਲ ਸਾਂਝੀ ਕਰਦੇ ਆ ਮਨ ਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਜਿਹੜਾ ਆਪਰੇਸ਼ਨ ਥੀਏਟਰ ਇਸ ਪੁਰਾਣੇ ਹਸਪੀਟਲ ਦਾ ਪਿਛਲੇ 10 ਸਾਲ ਤੋਂ ਬੰਦ ਸੀਗਾ ਅੱਜ ਉਹਨੂੰ ਵਿਧੀਵਤ ਤਰੀਕੇ ਦੇ ਨਾਲ ਚਾਲੂ ਹੋ ਗਿਆ ਔਰ ਉਹਦੇ ਵਿੱਚ ਜਿਹੜੀ ਪਹਿਲੀ ਡਿਲੀਵਰੀ ਆ ਉਹ ਅੱਜ ਇੱਥੇ ਹੋਈ ਆ ਔਰ ਸਾਡੇ ਜਿਹੜੇ ਜਰਨਲਿਸਟ ਨੇ ਸ਼ੰਕਰ ਜੀ ਧਾਨਿਕ ਜਾਗਰਣ ਤੋਂ ਜਿਹੜਾ ਦਿਨਾਨਗਰ 베ਸਟ ਨੇ ਉਹਨਾਂ ਦੇ ਘਰ ਬੇਟੀ ਦੀ ਦਾਤ ਆਈ ਆ ਸੋ ਇਸ ਵਾਸਤੇ ਮੈਂ ਸਭ ਤੋਂ ਪਹਿਲਾਂ ਤੇ ਮਾਪੇ ਨੂੰ ਮੁਬਾਰਕ ਦੇਣਾ ਕੀ ਲక్ష్ਮੀ ਦਾ ਆਗਮਨ ਹੋਇਆ ਬੇਟੀ ਆਈ ਆ ਔਰ ਉਹਦੇ ਨਾਲ ਨਾਲ ਹੀ ਮੈਂ ਆਪਣੇ ਡਾਕਟਰ ਸਹਿਬਾਨ ਦਾ ਔਰ ਖਾਸ ਕਰ ਡਾਕਟਰ ਵਿਧਰਾਓ ਡਾਕਟਰ ਭੁਪਿੰਦਰ ਜੀ ਜਿਹੜੇ ਸਾਡੇ ਗਾਇ ਗਾਇਨੀ ਦੇ ਇੱਥੇ ਡਾਕਟਰ ਨੇ ਇਹਨਾਂ ਦੀ ਸਰਜਰੀ ਜਿਹੜੀ ਆ ਉਹ ਸੇਰੀਅਨ ਦੀ ਕੀਤੀ ਆ ਇਹਨਾਂ ਨੂੰ ਐਨਫੀਸ਼ੀਆ ਦੇ ਉੱਪਰ ਡਾਕਟਰ ਰਵਿੰਦ ਨੇ ਇਹਨਾਂ ਨੇ ਅਸਿਸਟ ਕੀਤਾ ਔਰ ਚਾਈਲਡ ਸਪੈਸ਼ਲਿਸਟ ਡਾਕਟਰ ਮਿਲਹਾਨਸ ਕੋ ਇੱਥੇ ਨੇ ਸਾਡੇ ਬਾਕੀ ਲੇਡੀ ਡਾਕਟਰ ਸਹਿਬਾਨ ਔਰ ਅੰਡਰ தி ਸੁਪਰਵੀਜ਼ਨ ਆਫ आवर ਐਸਐਮਓ ਡਾਕਟਰ ਵਿਨੋ ਮਹਾਜਨ ਜੀ ਸੋ ਸਭ ਤੋਂ ਪਹਿਲਾ ਤੇ ਮੈਂ ਡਾਕਟਰ ਦੀ ਟੀਮ ਨੂੰ ਹੱਥ ਜੋੜ ਕੇ ਤੁਹਾਡਾ ਧੰਨਵਾਦ ਕਰਦਾ ਔਰ ਮੁਬਾਰਕ ਦਿੰਦਾ ਕਿ ਤੁਸੀਂ ਇਸ ਪੁਰਾਣੇ ਹਸਪੀਟਲ ਨੂੰ ਚਾਲੂ ਕੀਤਾ ਔਰ 10 ਸਾਲ ਬਾਅਦ ਇਹ ਸਰਜਰੀ ਹੋ ਰਹੀ ਆ ਔਰ ਸ਼ੰਕਰ ਜੀ ਤੁਸੀਂ ਵੀ ਲੱਕੀਓ ਕਿ ਤੁਹਾਡੇ ਬੇਟੀ ਦੇ ਆਉਣ ਨਾਲ ਇਹ ਜਿਹੜਾ ਸਾਡਾ ਥੀਏਟਰ ਆ ਅੱਜ ਉਹ ਚਾਲੂ ਹੋ ਗਿਆ ਸੋ ਪਰਮੇਸ਼ਵਰ ਕਰੇ ਮੇਰਾ ਗਰਦਾਸਪੁਰ ਦੇ ਲੋਕਾਂ ਨਾਲ ਵਾਦਾ ਸੀ ਕਿ ਆਪਾਂ ਪ੍ਰਾਣਾ ਹਸਪਤਾਲ ਪੂਰੇ ਜ਼ੋਨ ਨਾਲ ਸ਼ੁਰੂ ਕਰਾਂਗੇ ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ 2022 ਦੇ ਵਿੱਚ ਸਾਡੀ ਸਰਕਾਰ ਬਣੀ ਤੇ 6 ਸਤੰਬਰ ਨੂੰ 2022 ਚ 10 ਨੂੰ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦਾ ਸੇਵਾ ਦਾ ਮੌਕਾ ਮਿਲਿਆ ਤੇ 23 ਪੰਜ ਪੰਜਵੇਂ ਮਹੀਨੇ 2023 ਚ ਆਪਾਂ ਇਹਦਾ ਨੀ ਪੱਤਰ ਰੱਖਿਆ ਤੇ 24 ਦੇ ਵਿੱਚ 15 ਤਿੰਨ 24 ਨੂੰ ਕੰਪਲੀਟ ਕਰਕੇ ਲੋਕਾਵਲ ਸਮਰਪਿਤ ਕਰਤਾ ਜਿੱਥੇ ਸਾਡੀ ਓਪੀਡੀ ਸ਼ੁਰੂ ਹੋ ਗਈ ਐਮਰਜੈਂਸੀ ਸ਼ੁਰੂ ਹੋ ਗਈ ਔਰ ਥੀਟਰ ਜਿਹੜਾ ਉਹ ਅੱਜ ਅਸੀਂ ਵਿਧੀਵਤ ਤਰੀਕੇ ਨਾਲ ਸ਼ੁਰੂ ਕਰਤਾ ਇਹਦੇ ਵਿੱਚ ਬਕਾਇਦਾ ਇਹ ਕੰਡੀਸ਼ਨਸ ਲਾਏ ਗਏ ਨੇ ਸਾਰੀਆਂ ਇਕਵਿਪਮੈਂਟਸ ਜਿਹੜੀਆਂ ਲੁੜਿੰਦੀ ਨੇ ਜਾਂ ਪੇਸ਼ੈਂਟ ਦੇ ਲਾਈਫ ਸੇਵਿੰਗ ਲਈ ਜ਼ਰੂਰੀ ਨੇ ਉਹ ਸਾਰੀਆਂ ਇਕਵਿਪਮੈਂਟ ਜੜੀਆਂ ਨੇ ਇੱਥੇ ਮੁਹੱਈਆ ਨੇ ਔਰ ਮੈਂ ਤਾਰੀਫ ਕਰਦਾ ਆਪਣੇ ਕਾਬਲ ਡਾਕਟਰਾਂ ਦੀ ਟੀਮ ਦਾ ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਕੀਤਾ ਹੋ ਰਹਿਣ ਵਾਲੇ ਸਮੇਂ ਦੇ ਵਿੱਚ ਰੈਗੂਲਰ ਸਰਜਰੀਆਂ ਜਿਹੜੀਆਂ ਨੇ ਇੱਥੇ ਸ਼ੁਰੂ ਹੋਣ ਗਈਆਂ ਹੁਣ ਗੁਰਦਾਸਪੁਰ ਦੇ ਲੋਕਾਂ ਨੂੰ ਬਹੁਤ ਬਾਹਰ ਜਾਣ ਦੀ ਲੋੜ ਨਹੀਂ ਪੈਣੀ ਆਪਣੇ ਸ਼ਹਿਰ ਦੇ ਅੰਦਰ ਹੀ ਸਾਰੀ ਫੈਸਿਲਿਟੀ ਜਿਹੜੀ ਹੈ ਮਿਲਣੇ